ਗੱਲ ਇਹ ਹੈ ਕਿ ਕਹਿੰਦੇ ਨਹੀਂ ਹੁੰਦੇ ਕਿ ਭਾਈ ਮਰ ਜਾਵੇ ਤਾਂ ਬਾਂਹ ਮਤਲਬ ਟੁੱਟ ਜਾਂਦੀ ਹੈ। ਅਸੀਂ ਉਹਨਾਂ ਦੀ ਬੇਟੀ ਦੀ ਜਦੋਂ ਸ਼ਾਦੀ ਹੋਈ ਆ, ਉਦੋਂ ਵੀ ਅਸੀਂ ਸਾਰੇ ਇਕੱਠੇ ਸੀ। ਉਹ ਬਾਈ ਜੀ ਨਾਲੋਂ ਵੀ ਜ਼ਿਆਦਾ ਠੰਡੇ ਸੀਗੇ। ਇੰਨੇ ਲਿਆਕਤ ਵਾਲੇ ਇਨਸਾਨ, ਇੰਨੇ ਮਿੱਠ ਬੋਲੜੇ ਇਨਸਾਨ ਬਿਰਲਾ ਹੀ ਕੋਈ ਮੈਂ ਦੇਖਦਾ। ਮੈਂ ਤਾਂ ਪੂਰੀ ਦੁਨੀਆ ਦੇਖ ਲਈ, ਬਹੁਤ ਘੱਟ, ਗੱਲ ਹੀ ਬਹੁਤ ਘੱਟ ਕਰਦੇ ਸੀ, ਮਤਲਬ ਕਮਾਲ ਦੇ ਇਨਸਾਨ ਸੀਗੇ।
ਘੱਟ ਬੋਲਦੇ ਸੀ। ਸੋ ਅੱਜ ਗੁਰਪੰਤ ਸਿੰਘ ਮਾਨ ਦੀ ਅੰਤਿਮ ਅਰਦਾਸ ਤੇ ਪੰਜਾਬੀ ਗਾਇਕ Butta Mohammad ਜੀ ਪਹੁੰਚੇ ਨੇ। ਬਹੁਤ ਦੁੱਖਾਂ ਦਾ ਪਹਾੜ ਟੁੱਟਿਆ ਜੀ Gurdas Maan ਸਾਹਿਬ ਤੇ, ਉਹਨਾਂ ਦੇ ਭਰਾ ਦਾ ਦੇਹਾਂਤ ਹੋ ਗਿਆ। ਤੁਸੀਂ ਅੰਤਿਮ ਅਰਦਾਸ ਤੇ ਪਹੁੰਚੇ ਹੋ, ਕੀ ਕਹਿੰਦੇ ਹੋ ਜੀ, ਕੀ ਕਹਿਣਾ ਚਾਹੋ?
ਦੇਖੋ, ਗੱਲ ਇਹ ਹੈ ਕਿ ਕਹਿੰਦੇ ਨਹੀਂ ਹੁੰਦੇ ਕਿ ਭਾਈ ਮਰ ਜਾਵੇ ਤਾਂ ਬਾਂਹ ਮਤਲਬ ਟੁੱਟ ਜਾਂਦੀ ਹੈ। ਇਸ ਤਰੀਕੇ ਨਾਲ ਮਾਂ ਦਾ ਆਪਣਾ ਰਿਸ਼ਤਾ ਆ, ਬਾਪ ਦਾ ਆਪਣਾ ਥਾਂ ਤੇ ਆ, ਭੈਣਾਂ ਭਰਾਵਾਂ ਦਾ ਆਪਣੀ ਥਾਂ ਤੇ ਆ। ਤੇ ਇਸ ਭਰਾ ਨੇ ਬਹੁਤ ਦੇਰ ਸੰਗਤ ਵੀ ਕੀਤੀ ਆ ਬਾਈ ਜੀ ਦੇ ਨਾਲ। ਤੇ ਸ਼ੁਰੂ, ਹਾਂਜੀ, ਬਹੁਤ ਜ਼ਿਆਦਾ ਜਦੋਂ ਨਹੀਂ ਸਕਸੈਸ ਵੀ ਹੋ ਗਿਆ ਸੀ, ਕਾਮਯਾਬ ਵੀ ਹੋ ਗਿਆ ਸੀ, ਉਦੋਂ ਵੀ ਪੰਥਾ ਬਾਜੀ ਨਾਲ ਸੀਗੇ। ਇਹਨਾਂ ਨੂੰ ਪੰਥਾ ਬਾਜੀ ਕਹਿ ਕੇ ਬੁਲਾਉਂਦੇ ਸੀ ਸਾਰੇ। ਤੇ ਪਰ ਅੱਜ ਉਹ ਸਦੀਵੀ ਵਿਛੋੜਾ ਦੇ ਗਏ ਆ, ਇਹਦਾ ਸਾਨੂੰ ਬਹੁਤ ਜ਼ਿਆਦਾ ਅਫਸੋਸ ਹੈ, ਮੈਨੂੰ ਦੁੱਖ ਹੈ। ਪੂਰੇ ਅਵਾਮ, ਪੂਰੀ ਪੰਜਾਬੀ ਮਾਂ ਬੋਲੀ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲਿਆਂ ਨੇ ਸਾਰਿਆਂ ਨੇ ਅਫਸੋਸ ਇਸ ਗੱਲ ਦਾ ਕੀਤਾ ਕਿ ਜਿਹੜਾ ਅੱਜ ਬਾਈ ਗੁਰਦਾਸ ਭਾਜੀ ਨੂੰ ਇੱਕ ਭਰਾ ਦਾ ਘਾਟਾ ਪਿਆ, ਉਹ ਕਦੇ ਵੀ ਤਾ ਜ਼ਿੰਦਗੀ ਲਾ ਕਿਆਮਤ ਤੱਕ ਪੂਰਾ ਨਹੀਂ ਕਦੇ ਹੋ ਸਕਦਾ।
ਤੁਹਾਨੂੰ ਕਿੰਨੀ ਕੁ ਵਾਰ ਮੌਕਾ ਮਿਲਿਆ ਗੁਰਪੰਥ ਭਾਜੀ ਦੇ ਨਾਲ ਮੁਲਾਕਾਤ ਕਰਨ ਦਾ?
ਹਾਂ, ਗੁਰਪੰਥ ਭਾਜੀ ਦੇ ਨਾਲ ਸਾਡੇ ਅਕਸਰ ਅਸੀਂ ਮਿਲਦੇ ਰਹੇ ਹਾਂ। ਹੁਣ ਵੀ ਮਤਲਬ ਜਿੱਦਾਂ ਉਹਨਾਂ ਦੇ ਇੰਤਕਾਲ ਤੋਂ ਪਹਿਲਾਂ ਵੀ ਅਸੀਂ ਉਹਨਾਂ ਦੀ ਬੇਟੀ ਦੀ ਜਦੋਂ ਸ਼ਾਦੀ ਹੋਈ ਆ, ਉਦੋਂ ਵੀ ਅਸੀਂ ਸਾਰੇ ਇਕੱਠੇ ਸੀ। ਉਹਨਾਂ ਦੀ ਅੰਗੇਜਮੈਂਟ ਕੀਤੀ, ਉਦੋਂ ਵੀ ਅਸੀਂ ਇਕੱਠੇ ਸੀਗੇ। ਅੱਜ ਵੀ ਅਸੀਂ ਇਕੱਠੇ ਰਹੇ ਹਾਂ। ਲੇਕਿਨ ਉਹ ਸਾਡਾ ਦਰਬਾਰ ਹੈ, ਸਾਡੇ ਬਾਬਾ ਜੀ ਦਾ ਦਰਬਾਰ ਹੈ, ਦਾਤਾ ਜੀ ਦਾ, ਬੈਰਸੀਆਂ ਸਰਕਾਰ। ਉੱਥੇ ਸਜਦਾ ਸਲਾਮ ਕਰਨ ਵਾਸਤੇ ਸਾਰਾ ਪਰਿਵਾਰ ਹੀ ਆਉਂਦਾ ਸੀ। ਬਾਈ ਜੀ ਵੀ ਆਉਂਦੇ ਆ ਤੇ ਪੂਰਾ ਪਰਿਵਾਰ ਹੀ ਆਉਂਦੇ, ਤੇ ਉੱਥੇ ਗੁਰਪੰਥ ਭਾਜੀ ਨੇ ਵੀ ਆਉਣਾ।
ਮੈਂ ਇਹ ਜਾਣਨਾ ਚਾਹੁੰਦਾ ਕਿਉਂਕਿ ਮੀਡੀਆ ਦੇ ਵਿੱਚ ਬਹੁਤ ਘੱਟ ਆਏ ਨੇ, ਕਿਤੇ ਕਿਤੇ ਇੱਕ ਅੱਧੀ ਫੋਟੋ ਆ, ਹੁਣੀ ਉਹਨਾਂ ਦੀਆਂ ਫੋਟੋ ਸਾਹਮਣੇ ਆਈਆਂ ਨੇ। ਮੈਂ ਜਾਣਨਾ ਚਾਹੁੰਦਾ ਸੁਭਾਅ ਕਿਵੇਂ ਦਾ ਸੀ ਉਹਨਾਂ ਦਾ? ਮਾਨ ਸਾਹਿਬ ਵਰਗਾ ਸੁਭਾਅ ਸੀ ਇੱਕਦਮ?
ਨਹੀਂ, ਦੇਖੋ, ਜੇ ਮੈਂ ਸੁਭਾਅ ਦੀ ਗੱਲ ਤੁਹਾਨੂੰ ਦੱਸਣ ਲੱਗਿਆ ਤੇ ਉਹ ਬਾਈ ਜੀ ਨਾਲੋਂ ਵੀ ਜ਼ਿਆਦਾ ਠੰਡੇ ਸੀਗੇ। ਇੰਨੇ ਲਿਆਕਤ ਵਾਲੇ ਇਨਸਾਨ, ਇੰਨੇ ਮਿੱਠ ਬੋਲੜੇ ਇਨਸਾਨ ਬਿਰਲਾ ਹੀ ਕੋਈ ਮੈਂ ਦੇਖਦਾ। ਮੈਂ ਤਾਂ ਪੂਰੀ ਦੁਨੀਆ ਦੇਖ ਲਈ, ਬਹੁਤ ਘੱਟ, ਗੱਲ ਹੀ ਬਹੁਤ ਘੱਟ ਕਰਦੇ ਸੀ, ਮਤਲਬ ਕਮਾਲ ਦੇ ਇਨਸਾਨ ਸੀਗੇ।
ਘੱਟ ਬੋਲਦੇ ਸੀ।
ਪਰ ਪਰਮਾਤਮਾ ਨੇ ਬੇਵਕਤੀ ਮੌਤ ਜਿਹੜੀ ਉਹ ਆ
ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਤਾਂ ਇਹ ਸਨ ਸਾਡੇ ਨਾਲ ਪੰਜਾਬੀ ਗਾਇਕ Butta Mohammad ਜੀ। ਅੱਜ ਗੁਰਪੰਤ ਸਿੰਘ ਮਾਨ ਜੀ ਦੀ ਅੰਤਿਮ ਅਰਦਾਸ ਤੇ ਪਹੁੰਚੇ ਨੇ ਤੇ ਹੋਰ ਵੀ ਕਈ ਕਲਾਕਾਰ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੈਮਰਾਮੈਨ ਸਾਹਿਲ ਦੇ ਨਾਲ ਦਵਿੰਦਰ ਮੰਡ, ਚੰਡੀਗੜ੍ਹ।